ਬਾਥਰੂਮ ਵੀ ਕਿਸੇ ਵੇਲੇ ਬੋਤਲਾਂ 'ਚ ਕਰਨਾ ਪੈਂਦਾ ਆ। 70 ਦਿਨ ਤਾਂ ਮੈਂ ਮੈਗੀ ਖਾਧੀ ਜੇ ਐਕਵਾਡੋਰ ਦੇ ਵਿੱਚ, ਹੋਟਲ ਦੇ ਵਿੱਚ। ਜੇ ਮੈਂ ਖਾਂਦਾ ਹਾਂ ਤਾਂ ਢਿੱਡ ਪੀੜ ਹੁੰਦੀ, ਜੇ ਨਹੀਂ ਖਾਂਦਾ ਤਾਂ ਤਾਂ ਭੁੱਖਾ ਮਰਦਾ ਹਾਂ। ਪਲਾਸਟਿਕ ਦੇ ਚੌਲ ਹੁੰਦੇ ਸੀ, ਪਾਣੀ ਗੰਦਾ ਸੀ। ਤੇ ਗੱਡੀਆਂ ਦੇ ਵਿੱਚ ਚਾਰ ਜਾਂ ਪੰਜ ਬੰਦੇ ਬਹਿਣ ਦੀ ਜਗ੍ਹਾ ਹੁੰਦੀ, ਜਿਹਦੇ ਵਿੱਚ 10-10, 15-15 ਬੰਦੇ ਬਿਠਾ ਦੇ। ਉੱਥੇ ਗਲਤ ਗੱਲ ਇਹ ਆ ਕਿ ਸਮਾਨ ਜਦੋਂ ਬੰਦੇ ਦੀ ਤਲਾਸ਼ੀ ਤਲੂਸ਼ੀ ਕਰਕੇ ਸੁੱਟ ਦਿੰਦੇ ਆ ਨਾ, ਹੁਣ ਕਈਆਂ ਬੰਦਿਆਂ ਦੇ ਤੇ ਉੱਥੇ ਦਮਾਲੇ ਤੇ ਪਰਨੇ ਡਸਟਬਿਨ ਦੇ ਵਿੱਚ ਪਏ ਹੋਣੇ ਆ। ਖੁੱਲ੍ਹਿਆਂ ਜੂੜਿਆਂ ਦੇ ਨਾਲ, ਖੁੱਲ੍ਹਿਆਂ ਵਾਲਾਂ ਦੇ ਨਾਲ, ਹੱਥ ਕੜੀਆਂ ਪੈਰਾਂ ਨੂੰ ਲਾ ਕੇ ਤੇ ਕੈਂਪ ਦੇ ਵਿੱਚ ਲੈ ਗਏ।
ਅਮਰੀਕਾ ਦੇ ਵਿੱਚ ਕਾਨੂੰਨੀ ਦਾਖਲੇ ਦਾ ਵਾਅਦਾ ਤਾਂ ਮਿਲਿਆ, ਪਰ ਦੇਸ਼ ਛੱਡਣ ਤੋਂ ਬਾਅਦ ਮਨਦੀਪ ਸਿੰਘ ਨੂੰ ਮਗਰਮੱਛਾਂ ਅਤੇ ਸੱਪਾਂ ਨਾਲ ਨਜਿੱਠਣਾ ਪਿਆ। ਸਿੱਖ ਹੋਣ ਦੇ ਬਾਵਜੂਦ ਦਾੜ੍ਹੀ ਕੱਟਣੀ ਪਈ ਅਤੇ ਕਈ ਦਿਨਾਂ ਤੱਕ ਭੁੱਖੇ ਢਿੱਡ ਰਹਿਣਾ ਪਿਆ। ਪਰ ਜੱਗੋ ਤੇਰ੍ਹਵੀਂ ਤਾਂ ਉਦੋਂ ਹੋ ਗਈ ਜਦੋਂ ਔਕੜਾਂ ਝੱਲਣ ਦੇ ਬਾਵਜੂਦ ਪਰਿਵਾਰ ਲਈ ਬਿਹਤਰ ਜ਼ਿੰਦਗੀ ਬਣਾਉਣ ਦਾ ਸੁਪਨਾ ਟੁੱਟ ਗਿਆ। ਉਸ ਨੂੰ ਮੈਕਸੀਕੋ ਰਾਹੀਂ ਅਮਰੀਕਾ ਵਿੱਚ ਘੁਸਪੈਠ ਕਰਨ ਦੀ ਕੋਸ਼ਿਸ਼ ਕਰਦੇ ਹੋਏ ਯੂਐਸ ਬਾਰਡਰ ਪੈਟਰੋਲ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਇਹ ਔਕੜਾਂ ਭਰੀ ਕਹਾਣੀ ਹੈ ਮਨਦੀਪ ਸਿੰਘ ਦੀ, ਜੋ ਉਹਨਾਂ 112 ਭਾਰਤੀਆਂ ਦਾ ਹਿੱਸਾ ਸੀ ਜਿਨ੍ਹਾਂ ਨੂੰ ਅਮਰੀਕੀ ਫੌਜੀ ਜਹਾਜ਼ ਰਾਹੀਂ ਦੇਸ਼ ਨਿਕਾਲਾ ਦਿੱਤਾ ਗਿਆ। ਗੈਰਕਾਨੂੰਨੀ ਪ੍ਰਵਾਸੀਆਂ ਵਿਰੁੱਧ ਡੋਨਾਲਡ ਟਰੰਪ ਪ੍ਰਸ਼ਾਸਨ ਵੱਲੋਂ ਕਾਰਵਾਈ ਦੌਰਾਨ ਭਾਰਤੀਆਂ ਨੂੰ ਹੁਣ ਤੱਕ ਤਿੰਨ ਫੌਜੀ ਜਹਾਜ਼ਾਂ ਰਾਹੀਂ ਵਾਪਸ ਭੇਜਿਆ ਜਾ ਚੁੱਕਿਆ ਹੈ। ਆਪ ਬੀਤੀ ਸਾਂਝੀ ਕਰਦਿਆਂ ਮਨਦੀਪ ਨੇ ਦੱਸਿਆ ਕਿ ਕਾਨੂੰਨੀ ਦਾਖਲੇ ਦਾ ਵਾਅਦਾ ਕਰਨ ਦੇ ਬਾਵਜੂਦ ਟਰੈਵਲ ਏਜੰਟ ਨੇ ਉਸ ਨੂੰ ਡੋਂਕੀ ਦੇ ਰਾਹ ਪਾ ਦਿੱਤਾ, ਜੋ ਕਿ ਗੈਰਕਾਨੂੰਨੀ ਅਤੇ ਜੋਖਮ ਭਰਿਆ ਰਸਤਾ ਹੈ। ਮਨਦੀਪ ਨੇ ਕਿਹਾ ਕਿ ਜਦੋਂ ਮੈਂ ਆਪਣੇ ਏਜੰਟ ਨਾਲ ਗੱਲ ਕੀਤੀ ਤਾਂ ਉਸਨੇ ਕਿਹਾ ਕਿ ਇੱਕ ਮਹੀਨੇ ਦੇ ਅੰਦਰ ਮੈਨੂੰ ਕਾਨੂੰਨੀ ਤਰੀਕੇ ਨਾਲ ਅਮਰੀਕਾ ਲਿਜਾਇਆ ਜਾਵੇਗਾ। ਏਜੰਟ ਨੇ 40 ਲੱਖ ਰੁਪਏ ਦੀ ਮੰਗ ਕੀਤੀ ਸੀ, ਜੋ ਉਸਨੇ ਦੋ ਕਿਸ਼ਤਾਂ ਵਿੱਚ ਅਦਾ ਕਰ ਦਿੱਤੇ। ਉਸਨੇ ਦੱਸਿਆ ਕਿ ਪਿਛਲੇ ਸਾਲ ਅਗਸਤ ਵਿੱਚ ਇੱਕ ਫਲਾਈਟ ਰਾਹੀਂ ਅੰਮ੍ਰਿਤਸਰ ਤੋਂ ਦਿੱਲੀ ਗਿਆ ਤੇ ਫਿਰ ਉਹ ਕਈ ਦੇਸ਼ਾਂ ਦੇ ਵਿੱਚੋਂ ਹੁੰਦਾ ਹੋਇਆ ਪਨਾਮਾ ਦੇ ਜੰਗਲਾਂ ਨੂੰ ਪਾਰ ਕਰਕੇ ਅਮਰੀਕਾ ਪਹੁੰਚਿਆ। ਦੱਸ ਦਈਏ ਕਿ ਮਨਦੀਪ ਸਿੰਘ ਨਾਂ ਦਾ ਇਹ ਨੌਜਵਾਨ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਭਾਰਤੀ ਫੌਜ ਤੋਂ ਸੇਵਾ ਮੁਕਤੀ ਲੈਣ ਤੋਂ ਬਾਅਦ ਉਹ ਰਿਟਾਇਰਮੈਂਟ ਤੇ ਮਿਲੇ ਪੈਸਿਆਂ ਤੇ ਆਪਣੀ ਪਤਨੀ ਦੇ ਗਹਿਣੇ ਵੇਚ ਕੇ ਡੋਂਕੀ ਰੂਟ ਜ਼ਰੀਏ ਅਮਰੀਕਾ ਚਲਾ ਗਿਆ। ਔਖੇ ਰਸਤਿਆਂ ਨੂੰ ਪਾਰ ਕਰਦੇ ਹੋਏ ਅਤੇ ਅੱਧ ਪੱਕੀਆਂ ਰੋਟੀਆਂ ਤੇ ਮੈਗੀ ਖਾ ਕੇ ਉਹ ਕਈ-ਕਈ ਦਿਨ ਸਫ਼ਰ ਕਰਦਾ ਰਿਹਾ। ਮਨਦੀਪ ਦੱਸਦਾ ਹੈ ਕਿ ਕਈ ਥਾਵਾਂ ਤੇ ਉਹਨਾਂ ਨੂੰ ਕੁਝ ਵੀ ਖਾਣ ਨੂੰ ਨਹੀਂ ਮਿਲਿਆ ਅਤੇ ਟਿਜੁਆਨਾ ਪਹੁੰਚ ਕੇ ਡੌਂਕਰਾਂ ਨੇ ਉਸ ਦੀ ਦਾੜ੍ਹੀ ਜ਼ਬਰਦਸਤੀ ਕੱਟ ਦਿੱਤੀ। ਮਨਦੀਪ ਸਿੰਘ ਨੇ ਦੱਸਿਆ ਕਿ ਡਿਪੋਰਟ ਕਰਨ ਮੌਕੇ ਉਸ ਦੇ ਹੱਥਾਂ ਤੇ ਪੈਰਾਂ ਵਿੱਚ ਹੱਥਕੜੀਆਂ ਅਤੇ ਬੇੜੀਆਂ ਲਗਾਈਆਂ ਗਈਆਂ ਸਨ। ਖਾਣ ਲਈ ਸਿਰਫ ਸੇਬ, ਚਿਪਸ ਅਤੇ ਫਰੂਟੀ ਦਿੱਤੀ ਗਈ। ਉਸਨੇ ਦੱਸਿਆ ਕਿ ਉਸਨੇ ਕੁਝ ਨਹੀਂ ਖਾਧਾ ਕਿਉਂਕਿ ਉਸ ਨੂੰ ਡਰ ਸੀ ਕਿ ਉਸ ਨੂੰ ਵਾਸ਼ਰੂਮ ਜਾਣ ਦੀ ਪਰਮਿਸ਼ਨ ਨਹੀਂ ਮਿਲੇਗੀ ਜਾਂ ਉੱਥੇ ਪਾਣੀ ਨਹੀਂ ਹੋਵੇਗਾ। ਉਸਨੇ ਸਫ਼ਰ ਦੇ 30 ਘੰਟੇ ਸਿਰਫ ਪਾਣੀ ਪੀ ਕੇ ਬਿਤਾਏ।
ਮੈਂ ਸਰ 13 ਅਗਸਤ ਨੂੰ ਚ ਗਿਆ ਸੀ 2024 ਦੇ ਵਿੱਚ ਹੀ। ਤੇ
ਕਿਹੜੇ ਕਿਹੜੇ ਰੂਟ ਤੋਂ ਤੁਸੀਂ ਪਹੁੰਚੇ?
ਮੈਂ ਸਰ ਆਪਣੇ ਅੰਮ੍ਰਿਤਸਰ ਤੋਂ ਮੇਰੀ ਫਲਾਈਟ ਹੋਈ ਸੀ ਜਿਹੜੀ, ਅੰਮ੍ਰਿਤਸਰ ਤੋਂ ਮੇਰੀ ਫਲਾਈਟ ਜਿਹੜੀ ਸੀ ਨਾ, ਉਹ ਦਿੱਲੀ ਤੱਕ ਹੋਈ ਸੀ। ਦਿੱਲੀ ਤੋਂ ਮੇਰੀ ਫਿਰ ਫਲਾਈਟ ਹੋਈ ਸੀ ਬੰਬੇ ਤੱਕ। ਬੰਬੇ ਤੋਂ ਮੇਰੀ ਫਲਾਈਟ ਹੋਈ ਸੀ ਆਪਣੇ ਨਰੋਬੀਆ ਤੱਕ, ਉਹ ਪੈ ਜਾਂਦੀ ਆਪਣੇ ਕੀਨੀਆ ਦੇ ਵਿੱਚ। ਉੱਥੋਂ ਫਿਰ ਮੇਰੀ ਫਲਾਈਟ ਹੋਈ ਡਕਾਰ ਦੀ। ਡਕਾਰ ਤੋਂ ਫਿਰ ਫਲਾਈਟ ਮੇਰੀ ਹੋਈ ਆ ਐਮਸਟਰਡੈਮ ਤੇ ਯੂਰਪ ਤੱਕ ਹੋਈ ਸੀ। ਯੂਰਪ ਤੋਂ ਮੇਰੀ ਫਲਾਈਟ ਹੋਈ ਆ ਫਿਰ ਸੁਰੀਨੇਮ ਤੱਕ। ਇਹ ਸਾਰਾ ਜਿਹੜਾ ਰਸਤਾ, ਇਹ ਫਲਾਈਟ ਦਾ ਰਸਤਾ ਹੈ ਸੁਰੀਨੇਮ ਤੱਕ। ਉਸ ਤੋਂ ਬਾਅਦ ਸਰ ਫਿਰ ਜਿਹੜਾ ਵੀ ਰਸਤਾ ਤੈਅ ਕੀਤਾ ਨਾ USA ਤੱਕ, ਅਮਰੀਕਾ ਤੱਕ, ਉਹ ਸਾਰਾ ਗੱਡੀਆਂ ਰਾਹੀਂ ਰਸਤਾ ਤੈਅ ਕੀਤਾ ਹੈ। ਜਿਹੜਾ ਕਿ ਸੂਰੀਨੇਮ ਤੋਂ ਗੁਆਨਾ ਗਏ ਸੀ ਅਸੀਂ, ਗੁਆਨਾ ਤੋਂ ਬਾਅਦ ਬੋਲੀਵੀਆ ਗਏ ਆ, ਬੋਲੀਵੀਆ ਤੋਂ ਬਾਅਦ ਅੱਗੇ ਆ ਜਾਂਦਾ ਜੇ ਪੇਰੂ ਆ ਜਾਂਦਾ ਆ, ਪੇਰੂ ਤੋਂ ਬਾਅਦ ਬ੍ਰਾਜ਼ੀਲ ਆ ਜਾਂਦਾ ਆ, ਬ੍ਰਾਜ਼ੀਲ ਤੋਂ ਬਾਅਦ ਐਕਵਾਡੋਰ ਆ ਜਾਂਦਾ ਹੈ, ਐਕਵਾਡੋਰ ਤੋਂ ਬਾਅਦ ਕੋਲੰਬੀਆ ਆ ਜਾਂਦਾ ਆ, ਕੋਲੰਬੀਆ ਤੋਂ ਬਾਅਦ ਫਿਰ ਪਨਾਮਾ ਆ ਜਾਂਦਾ ਜੀ।
ਸੜਕਾਂ ਦਾ ਕਿੰਨਾ ਰਸਤਾ ਰਿਹਾ, ਜੰਗਲਾਂ ਦਾ ਜਾਂ ਪਾਣੀ ਦਾ ਰਸਤਾ ਕਿੰਨਾ?
ਇਹ ਸਰ ਤਕਰੀਬਨ ਹੀ ਜੰਗਲੀ ਰਸਤਾ ਆ, ਜੋ ਇੱਥੋਂ ਆਪਣਾ ਸੁਰੀਨੇਮ ਤੋਂ ਲੈ ਕੇ ਨਾ ਤੇ ਦਿਨਾਂ ਤੱਕ ਅਸੀਂ ਦੀਵਾਰ ਕ੍ਰਾਸ ਨਹੀਂ ਨਾ ਕਰਦੇ, ਉੱਥੋਂ ਤੱਕ ਸਮਝ ਲਓ ਕਿ ਜੰਗਲੀ ਰਸਤਾ ਹੀ ਆ। ਤੇ ਇਹ ਜਿਹੜੀ ਕੋਈ ਵੀ ਕੰਟਰੀ ਹੈ ਨਾ, ਜਿਹੜੀ ਮੈਂ ਤੁਹਾਨੂੰ ਕਹਿ ਰਿਹਾ, ਪੇਰੂ, ਬ੍ਰਾਜ਼ੀਲ, ਕੋਸਟਾਰੀਕਾ, ਕੋਈ ਵੀ, ਇਹ ਸਾਰੀਆਂ 4-4 ਦਿਨ ਦਾ ਰਸਤਾ ਵਾ। ਇਹ ਗੱਡੀਆਂ ਦੇ ਵਿੱਚ ਚਾਰ ਜਾਂ ਪੰਜ ਬੰਦੇ ਬਹਿਣ ਦੀ ਜਗ੍ਹਾ ਹੁੰਦੀ, ਜਿਹਦੇ ਵਿੱਚ 10-10, 15-15 ਬੰਦੇ ਬਿਠਾ ਦਿੰਦੇ ਗੋਡੇ ਜੋੜ ਕੇ। ਬਾਥਰੂਮ ਵੀ ਕਿਸੇ ਵੇਲੇ ਬੋਤਲਾਂ 'ਚ ਕਰਨਾ ਪੈਂਦਾ ਆ, ਬਿਸਕੁਟ ਦੇ ਦਿੰਦੇ ਵਿੱਚ, ਟੌਫੀਆਂ ਟੋਫੀਆਂ ਚੂਸ ਚਾਸ ਕੇ ਉਹੀ ਟਾਈਮ ਪਾਸ ਕਰਨਾ ਪੈਂਦਾ ਆ। 70 ਦਿਨ ਤਾਂ ਮੈਂ ਮੈਗੀ ਖਾਧੀ ਜੇ ਐਕਵਾਡੋਰ ਦੇ ਵਿੱਚ ਹੋਟਲ ਦੇ ਵਿੱਚ। ਜੇ ਮੈਂ ਖਾਂਦਾ ਹਾਂ ਤਾਂ ਢਿੱਡ ਪੀੜ ਹੁੰਦੀ, ਜੇ ਨਹੀਂ ਖਾਂਦਾ ਤਾਂ ਭੁੱਖਾ ਮਰਦਾ ਹਾਂ। ਪਲਾਸਟਿਕ ਦੇ ਚੌਲ ਹੁੰਦੇ ਸੀ, ਪਾਣੀ ਗੰਦਾ ਸੀਗਾ।
ਪਾਣੀ 'ਚ ਵੀ ਸਫ਼ਰ ਕਰਨਾ ਪਿਆ ਸਮੁੰਦਰ 'ਚ?
ਸਮੁੰਦਰ ਦੇ ਵਿੱਚ ਵੀ 2.5 ਤੋਂ ਲੈ ਕੇ 3.5 ਘੰਟੇ ਦੀ ਜਿਹੜੀ ਸ਼ਿਪ ਸੀ ਨਾ, ਉਹਨੇ ਇੱਕ ਵਾਰੀ ਰੱਬ ਯਾਦ ਕਰਵਾ ਦਿੱਤਾ ਸੀਗਾ। ਉਦੋਂ ਅਸੀਂ ਇਹ ਕਹਿੰਦੇ ਹਾਂ ਕਿ ਜਾਂ ਤਾਂ ਇੱਥੋਂ ਵਾਪਸ ਚਲ ਜਾਈਏ, ਇਦਾਂ ਦਾ ਸਫ਼ਰ ਨਾ ਅੱਗੇ ਮਿਲ ਜੇ। ਪਰ ਸਾਨੂੰ ਬੰਦਿਆਂ ਨੇ ਕਿਹਾ ਸੀਗਾ ਕਿ ਇਹੀ ਸਫ਼ਰ ਆ, ਮਤਲਬ ਕਿਸ਼ਤੀ ਵਾਲਾ, ਅਗਲੇ ਜੰਗਲੀ ਇਲਾਕਾ ਹੀ ਆ। ਉਹ ਜਿਹੜਾ ਜੰਗਲੀ ਇਲਾਕਾ ਅਸੀਂ ਤੈਅ ਕੀਤਾ, ਉਹਦੇ ਵਿੱਚ ਅਸੀਂ ਮਤਲਬ ਮਗਰਮੱਛ ਬਹੁਤ ਦੇਖੇ ਆ। ਇਹਦੇ ਵਿੱਚ ਹੈ ਮਤਲਬ ਪਨਾਮਾ ਦੇ ਵਿੱਚ ਖਤਰਾ ਹੀ ਖਤਰਾ ਸੀਗਾ। ਬਹੁਤ ਜ਼ਿਆਦਾ ਮਾੜੇ ਹਾਲ ਸੀਗੇ। ਬੰਦਾ ਇਹ ਕਹਿੰਦਾ ਸੀ ਕਿ ਮੈਂ ਆ ਕਿੱਥੇ ਗਿਆ ਵਾਂ। ਜਿਹੜਾ ਪਨਾਮਾ ਸੀ, ਪਨਾਮਾ ਕ੍ਰੋਸ ਕਰਨ ਤੇ ਮੈਨੂੰ 13 ਦਿਨ ਲੱਗੇ ਸੀਗੇ, ਤੇ ਜਿਹਦੇ ਵਿੱਚੋਂ 6 ਘੰਟੇ ਬਾਅਦ ਬ੍ਰੇਕ ਕਰਾਉਂਦਾ ਵਾ ਡੌਂਕਰ। ਡੌਂਕਰ ਬ੍ਰੇਕ ਕਰਾਉਣ ਤੋਂ ਬਾਅਦ ਇਹਨਾਂ ਦਾ ਕੈਂਪ ਆ ਜਾਂਦਾ, ਫਿਰ ਉੱਥੇ ਰਾਤ ਰੱਖਦੇ ਆ। ਤੇ ਇਹਦੇ ਵਿੱਚ ਖਾਣ ਪੀਣ ਲਈ ਮਸਾਂ ਬਿਸਕੁਟ ਹੁੰਦੇ ਆ ਜਾਂ ਮੈਗੀ ਹੁੰਦੀ ਆ ਜਾਂ ਕੱਚੀਆਂ ਪੀਲੀਆਂ ਰੋਟੀਆਂ ਖਾ ਪੀ ਕੇ ਟਾਈਮ ਪਾਸ ਕਰਨਾ ਪੈਂਦਾ ਬੰਦੇ। ਜਦੋਂ ਸਰ ਅਸੀਂ ਦੀਵਾਰ ਕ੍ਰੋਸ ਕਰ ਲਈ ਆ ਨਾ, ਉਸ ਤੋਂ ਬਾਅਦ ਕਈ ਬੰਦੇ ਹੁੰਦੇ ਆ ਆਪਣੇ ਆਪ ਖੁਦ ਅਰੈਸਟ ਕਰਵਾ ਲੈਂਦੇ ਆ, ਪਰ ਹੁਣ ਇਹਨਾਂ ਨੂੰ ਇੰਨਾ ਪਤਾ ਲੱਗ ਗਿਆ ਸੀ ਬੰਦਿਆਂ ਨੂੰ ਕਿ ਡੋਨਾਲਡ ਟਰੰਪ ਦਾ ਆਰਡਰ ਇਹ ਆ ਗਿਆ ਵੀ ਬੰਦੇ ਡਿਪੋਰਟ ਹੋਣੇ ਆ। ਹੁਣ ਬੰਦੇ ਪੁਲਿਸ ਤੋਂ ਵੀ ਚੋਰੀ ਜਾਂਦੇ ਸੀ। ਅਸੀਂ ਜਦੋਂ ਦੀਵਾਰ ਕ੍ਰੋਸ ਕੀਤੀ, ਸਾਨੂੰ ਪੁਲਿਸ ਨੇ ਉੱਥੇ ਫੜ ਲਿਆ ਸੀ। ਪੁਲਿਸ ਨੇ ਫੜ ਕੇ ਸਾਨੂੰ ਗੋਡਿਆਂ ਭਾਰ ਬਿਠਾ ਕੇ ਸਾਡੀ ਤਲਾਸ਼ੀ ਤਲੂਸੀ ਲਈ, ਸਾਰਾ ਕੁਝ ਚੈੱਕ ਕੀਤਾ ਸੀਗਾ। ਚਲੋ ਸਾਡੇ ਕੋਲ ਨਿਕਲਣਾ ਕੀ, ਕਿਉਂਕਿ ਅਸੀਂ ਤੇ ਕ੍ਰੋਸ ਹੀ ਕਰਨ ਗਏ, ਅਸਾਲਮ ਲੈਣ ਵਾਸਤੇ ਗਏ ਸੀਗੇ। ਬੈਗ ਬੂਗ ਖਾਲੀ ਕੀਤੇ ਉਹਨਾਂ ਨੇ, ਤਸ਼ਮੇ ਤੁਸ਼ਮੇ ਲਵਾ ਦਿੱਤੇ ਆ। ਪਰ ਸਾਡੇ ਨਾਲ ਇੱਕ ਬੜੀ ਵੱਡੀ ਗੱਲ ਉੱਥੇ ਨਾ ਸਰਦਾਰ ਬੰਦਿਆਂ ਨਾਲ ਬਹੁਤ ਜ਼ਿਆਦਾ ਨਾਲ ਗਲਤ ਹੋਈ ਆ। ਮੈਂ ਤਾਂ ਚਲੋ ਗੁਰਸਿੱਖ ਹੀ, ਤਕਰੀਬਨ ਹੋਰ ਬੰਦੇ, ਮੈਂ ਅੰਮ੍ਰਿਤਧਾਰੀ ਸਿੱਖ ਹੀ।
ਅੰਮ੍ਰਿਤਧਾਰੀ ਸੀ?
ਉੱਥੇ ਜਾ ਕੇ ਇਹ ਚੀਜ਼ ਮੈਨੂੰ ਬਹੁਤ ਜ਼ਿਆਦਾ ਫੀਲ ਹੋਈ ਆ ਕਿ ਸਾਨੂੰ ਹੁਣ ਇੰਗਲਿਸ਼ ਨਹੀਂ ਆਉਂਦੀ ਵਿੱਚ, ਜੇ ਕੋਈ ਇੰਗਲਿਸ਼ ਵਾਲਾ ਹੋਵੇ ਉਹਨੇ ਬੋਲ ਦੇਣਾ ਸੀ, ਪਰ ਉੱਥੇ ਬੰਦਾ ਬੋਲਦਾ ਨਹੀਂ ਹੈ, ਡਰਦਾ। ਅਗਲਾ ਕਹਿੰਦਾ ਯਾਰ ਇੰਨੀ ਦੂਰ ਰਸਤਾ ਤੈਅ ਕਰਕੇ ਆਏ, ਪਤਾ ਨਹੀਂ ਕੀ ਜੀ ਗੱਲ ਤੋਂ ਕੀ ਹੈ ਨਾ। ਉੱਥੇ ਗਲਤ ਗੱਲ ਇਹ ਹੈ ਕਿ ਸਮਾਨ ਜਦੋਂ ਬੰਦੇ ਦੀ ਤਲਾਸ਼ੀ ਤਲੂਸ਼ੀ ਕਰਕੇ ਸੁੱਟ ਦਿੰਦੇ ਆ ਨਾ, ਹੁਣ ਕਈਆਂ ਬੰਦਿਆਂ ਦੇ ਤੇ ਉੱਥੇ ਦਮਾਲੇ ਤੇ ਪਰਨੇ ਡਸਟਬਿਨ ਦੇ ਵਿੱਚ ਪਏ ਹੋਣੇ ਆ, ਜਿਵੇਂ ਸਾਡੇ ਵੀ ਉੱਥੇ ਹੀ ਪਏ ਆ। ਖੁੱਲਿਆਂ ਜੂੜਿਆਂ ਦੇ ਨਾਲ, ਖੁੱਲਿਆਂ ਵਾਲਾਂ ਦੇ ਨਾਲ, ਹੱਥ ਘੜੀਆਂ ਪੈਰਾਂ ਨੂੰ ਲਾ ਕੇ ਤੇ ਕੈਂਪ ਦੇ ਵਿੱਚ ਲੈ ਕੇ ਜਾਂਦੇ ਆ।
ਤੇ ਦਾੜ੍ਹੀ ਕਦੋਂ ਕੱਟੀ ਗਈ?
ਦਾੜ੍ਹੀ ਸਰ ਇਹ ਮੇਰੀ ਵੈਸੇ ਡੌਂਕਰ ਨੇ ਕਟਾਈ ਆ। ਇਹਦੇ ਵਿੱਚ ਮਤਲਬ ਕੈਂਪ ਦਾ ਨਹੀਂ ਮੈਂ ਕਹਿ ਸਕਦਾ ਦੋਸ਼, ਕੈਂਪ ਦਾ ਸਿਰਫ ਇੰਨਾ ਕਹਿ ਸਕਦਾ ਕਿ ਜਾਂ ਤਾਂ ਉਹਨਾਂ ਨੂੰ ਪਤਾ ਨਹੀਂ ਹੈ, ਜਾਂ ਤਾਂ ਉਹਨਾਂ ਨੂੰ ਉਹ ਜਾਣ ਕੇ ਕਰਦੇ ਆ। ਤੇ ਦਾੜ੍ਹੀ ਮੇਰੀ ਡੌਂਕਰ ਨੇ ਕਟਾਈ ਜਦੋਂ ਨਾ ਇੱਥੇ ਤੇਜੂਆਨਾ ਤੋਂ ਮੇਰੀ ਆਪਣੇ ਮੈਕਸੀਕੋ ਤੱਕ ਜਾਣ ਦੀ ਫਲਾਈਟ ਹੋਣੀ ਸੀ ਨਾ, ਤੇ ਇਹਨਾਂ ਨੇ ਕੀ ਕੀਤਾ ਵਾ, ਇਹ ਮੇਰੇ ਨਾਲ 7 ਬੰਦੇ ਸੀਗੇ ਹੋਰ, ਉਹ ਤਕਰੀਬਨ ਕਲੀਨ ਸ਼ੇਵ ਵਾਲੇ ਸੀਗੇ 7 ਬੰਦੇ। ਤੇ ਮੈਨੂੰ ਕਹਿੰਦੇ ਸੀ ਵੀ ਜੇ ਇਹ 7 ਬੰਦੇ ਜਾਣੇ ਆ ਨਾ, ਇਹ ਵੀ ਤੇਰੇ ਕਰਕੇ ਜਾਣੇ ਆ, ਤੇ ਜੇ ਤੂੰ ਆਪਣਾ ਮਤਲਬ ਦਾੜ੍ਹੀ ਕਟਾਵੇਂਗਾ ਤਾਂ ਫੇਰ ਜਾ ਸਕਦੇ ਨੇ।
ਮਜਬੂਰ ਕੀਤਾ ਗਿਆ?
ਹਾਂਜੀ, ਮਜਬੂਰ ਕੀਤਾ ਗਿਆ ਵੀ ਉੱਦਾਂ ਇਹ ਜਾ ਨਹੀਂ ਸਕਦੇ ਵੀ। ਤੇ ਮੈਂ ਬਥੇਰਾ ਕਿਹਾ ਮੈਂ ਯਾਰ ਵੀ ਮੈਂ ਪਨਾਮਾ ਦੇ ਵਿੱਚ ਹੀ ਮੈਂ ਆਪਣਾ ਮਤਲਬ ਦਾੜਾ ਕਤਲ ਕਰਾ ਸਕਦਾ, ਮੈਂ ਉੱਥੋਂ ਹੀ ਬੜੀ ਮੁਸ਼ਕਲ ਮੈਂ ਬਚਾ ਕੇ ਲਿਆ, ਮੈਂ ਯਾਰ ਹੁਣ ਰਹਿਣ ਦੋ। ਉਹ ਫਿਰ ਹਰਾਸਮੈਂਟ ਬੜਾ ਕਰਦੇ, 3-4 ਦਿਨ ਮੈਨੂੰ ਕਮਰੇ 'ਚ ਵਿੱਚ ਬੰਦ ਕਰਕੇ ਰੱਖਿਆ, ਫੋਨ ਖੋਹ ਲਿਆ ਉਹਨਾਂ ਨੇ ਮੇਰੇ ਕੋਲ। ਮੈਂ ਬੜਾ ਤਰਲੇ ਮਿੰਨਤਾਂ ਮਾਰੇ ਆ, ਤੇ ਮੈਨੂੰ ਵਿੱਚ ਮੁੰਡੇ ਸੀ ਮੇਰੇ ਨਾਲ ਦੇ ਗੁਰਦਾਸਪੁਰ ਦੇ, ਤੇ ਮੈਨੂੰ ਕਹਿੰਦੇ ਯਾਰ ਬਾਬਾ ਮੰਨ ਲਾ, ਅਸੀਂ ਜੇ ਚੱਲ ਗਏ ਨਾ ਤੈਨੂੰ ਪਰੇਸ਼ਾਨ ਕਰਨਾ ਇਹਨਾਂ ਨੇ, ਪਤਾ ਨਹੀਂ ਤੈਨੂੰ ਕੁੱਟ-ਕੁੱਟ ਕੇ ਕਿੱਥੇ ਲੈ ਜਾਣਾ, ਇੱਥੇ ਕਿਸੇ ਨੇ ਸੁਣਨੀ ਗਿਣਨੀ ਨਹੀਂ ਤੇਰੀ। ਉਸ ਤੋਂ ਬਾਅਦ ਫਿਰ ਕੀ ਕਰ ਸਕਦੇ, ਤੁਹਾਨੂੰ ਪਤਾ ਜਦੋਂ ਬਗਾਨੇ ਦੇਸ਼ ਗਏ ਮੰਨਣੀ ਪੈਣੀ ਸੀ ਉਹਨਾਂ ਦੀ। ਤੇ ਸਾਡਾ ਇਹਨਾਂ ਨੇ ਅੰਮ੍ਰਿਤਸਰ ਜਹਾਜ਼ ਲੈਂਡ ਹੋਣ ਤੋਂ ਪਹਿਲਾਂ ਹੀ ਇਹਨਾਂ ਨੇ ਹੱਥ ਕੜੀਆਂ ਸਾਡੀਆਂ ਉੱਪਰ ਉੱਪਰ ਲਾ ਲਈਆਂ ਵੀ ਪਤਾ ਨਾ ਲੱਗ ਜੇ ਵੀ ਥੱਲੇ ਜਾ ਕੇ ਇਹਨਾਂ ਨਾਲ ਮਾੜਾ ਸਲੂਕ ਤਾਂ ਨਹੀਂ ਕੀਤਾ। ਖਾਣ ਲਈ ਸਿਰਫ ਇੱਕ ਵਾਰੀ ਦਿੱਤਾ ਪਹਿਲੇ ਜਹਾਜ਼ ਵਾਲਿਆਂ ਨੂੰ, ਮੈਨੂੰ ਨਹੀਂ ਪਤਾ, ਸਾਨੂੰ ਇੱਕ ਵਾਰੀ ਦਿੱਤਾ ਜੀ। ਤੇ ਉਹ ਵੀ ਉਹਦੇ ਵਿੱਚ ਇੱਕ ਫਰੂਟੀ ਸੀ ਤੇ ਇੱਕ ਸੇਬ ਸੀ, ਇੱਕ ਲੇਜ਼ ਸੀ। ਉਹ ਵੀ ਵਿੱਚੋਂ ਕਈਆਂ ਨੇ ਖਾ ਲਿਆ, ਕਿਉਂਕਿ ਕਈ ਖਾਣ ਤੋਂ ਡਰਦੇ ਸੀ। ਉਹਨਾਂ ਨੂੰ ਇਹ ਸੀ ਕਿ ਅੰਦਰ ਲੈਟਰਿਨ ਬਾਥਰੂਮ ਹੈਗਾ, ਪਤਾ ਨਹੀਂ ਪਾਣੀ ਹੈਗਾ ਕਿ ਨਹੀਂ ਹੈਗਾ, ਜੇ ਖਾ ਲਿਆ ਤੇ ਲੈਟਰਿਨ ਕਰਨ ਦੇਣੀ ਹੈ ਕਿ ਨਹੀਂ। ਹੱਥ ਘੜੀਆਂ ਤੇ ਖੋਲ੍ਹਦੇ ਨਹੀਂ ਸੀ ਉਹ, ਤੇ ਉਹ ਵਿਚਾਰੇ ਖਾਂਦੇ ਪੀਂਦੇ ਨਹੀਂ, ਸਿਰਫ ਪਾਣੀ ਪੀ ਲੈਂਦੇ। ਪਾਣੀ ਪੀਣ ਲਈ ਉਹ ਇੱਕ ਹੱਥ ਖੋਲ੍ਹ ਦਿੰਦੇ ਸੀ, ਬੰਦਾ ਬਾਥਰੂਮ ਕਰ ਲੈਂਦਾ ਸੀ। ਉਹ ਹੱਥ ਘੜੀਆਂ ਅੰਮ੍ਰਿਤਸਰ ਮਤਲਬ ਜਹਾਜ਼ ਲੈਂਡ ਹੋਣ ਤੋਂ ਪਹਿਲਾਂ ਇਹਨਾਂ ਨੇ।
ਕਿੰਨੇ ਪੈਸੇ ਖਰਚੇ ਤੇ ਕਿਸ ਤਰ੍ਹਾਂ ਦਿੱਤੇ ਹੋਣਾ?
ਸਰ।
ਮੇਰੀ ਟੋਟਲ ਗੱਲ ਜਿਹੜੀ ਏਜੰਟ ਨਾਲ ਸੀ ਨਾ, ਉਹ 40 ਲੱਖ ਰੁਪਏ ਦੀ ਹੋਈ ਸੀ, ਮਤਲਬ ਕਿ ਅਮਰੀਕਾ ਪਾਰ ਕਰਾਉਣ ਦੀ। ਬਾਅਦ ਵਿੱਚ ਮੇਰੀ ਗੱਲ ਨਾਲ ਹੀ ਇਹ ਹੋਈ, ਉਹ ਕਹਿੰਦੇ ਵੀ ਤੈਨੂੰ ਸੇਫ ਕਢਾ ਦਾਂਗੇ। ਸੇਫ ਦਾ ਮਤਲਬ ਕਿ ਤੈਨੂੰ ਪੁਲਿਸ ਦੇ ਹੱਥ ਨਹੀਂ ਲੱਗਣ ਦੇਵਾਂਗੇ, ਆਪਣੀ ਗੱਡੀ ਦੇ ਵਿੱਚ ਬਿਠਾ ਕੇ ਜਿੱਥੇ ਤੂੰ ਸੈਕਰਾਮੈਂਟੋ ਕਹੇਗਾ, ਕਿਤੇ ਵੀ ਕਹੇਗਾ, ਮਤਲਬ LA ਕਹੇਗਾ, ਤੈਨੂੰ ਉੱਥੇ ਭੇਜ ਦੇਵਾਂਗੇ। ਉਹਦੇ ਵਿੱਚ ਫਿਰ ਇਹਨਾਂ ਨੇ, ਮੈਂ ਕਿਹਾ ਯਾਰ ਮੇਰੇ ਕੋਲ ਤੇ ਪੈਸੇ ਇਦਾਂ ਹੀ ਕਿ ਮਤਲਬ 35-36 ਲੱਖ ਰੁਪਈਆ ਮੈਨੂੰ ਫੌਜ 'ਚ ਆਇਆ ਸੀ ਪੈਨਸ਼ਨ ਦਾ ਇਕੱਠਾ ਪੈਸਾ, ਉਹ ਮੈਂ ਦਿੱਤਾ ਤੇ ਆਪਣੀ ਵਾਈਫ ਦੇ ਮਤਲਬ ਜਵੈਲਰੀ ਜਿਹੜੀ ਸੀ ਨਾ, ਉਹ ਵੇਚ ਵੱਟ ਕੇ ਮਤਲਬ ਮੈਂ 40 ਲੱਖ ਰੁਪਈਆ ਇਕੱਠਾ ਕੀਤਾ ਸੀ। ਤੇ ਬਾਕੀ ਮੈਂ ਯਾਰ ਮੇਰੇ ਕੋਲ ਹੁਣ ਹੈ ਨਹੀਂ ਜੇ। ਉਹ 14 ਲੱਖ ਰੁਪਈਏ ਦੇ ਬਦਲੇ ਜਿਹੜਾ ਹੋਰ ਸੀ ਨਾ, ਮੈਂ ਇਹਨਾਂ ਨੂੰ 14 ਲੱਖ ਦੇਣਾ, ਉਹ 14 ਲੱਖ ਰੁਪਈਏ ਦੇ ਬਦਲੇ ਇਹ ਬੰਦਿਆਂ ਨੇ ਮੇਰੇ ਕੋਲ 10 ਚੈੱਕ ਲਏ। ਉਹ ਏਜੰਟ ਕੋਲ ਮੇਰੇ ਕੋਲ ਹੈਗੇ, ਮੈਂ ਨਾਂ ਨਹੀਂ ਲੈਣਾ ਕਿਉਂਕਿ ਮੇਰੀ ਗੱਲ ਏਜੰਟ ਨਾਲ ਅੱਜ ਹੋਈ ਆ। ਉਹ ਕਹਿੰਦਾ ਵੀ ਕੱਲ੍ਹ ਬਹਿ ਕੇ ਗੱਲਬਾਤ ਕਰਾਂਗੇ। ਜੇ ਤੇ ਮੇਰੇ ਨਾਲ ਕੱਲ੍ਹ ਬਹਿ ਕੇ ਗੱਲਬਾਤ ਕਰਦਾ ਠੀਕ ਆ, ਨਹੀਂ ਤਾਂ ਫਿਰ ਮੈਂ ਕੱਲ੍ਹ ਨੂੰ ਬੁਲਾ ਕੇ ਤੇ ਮੈਂ ਇਹਨਾਂ ਦੇ ਨਾਮ ਵੀ ਦੱਸ ਦੇਣੇ ਆ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹੀ ਮੰਗ ਕਰਦਾ ਹਾਂ ਕਿ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਗਿਆ ਵਾ। ਵੈਸੇ ਤੇ SGPC ਨੂੰ ਵੀ ਚਾਹੀਦਾ ਸਾਡੇ ਬਾਰੇ ਸੋਚਣਾ ਵੀ ਇੱਕ ਤੇ ਸਾਡਾ ਦੇਖੋ ਵੀ ਦੁਰਵਿਹਾਰ ਕਿੰਨਾ ਹੋ ਰਿਹਾ ਉੱਥੋਂ ਸਿੱਖ ਬੰਦਿਆਂ ਨਾਲ। ਤੁਸੀਂ ਇਹ ਦੇਖੋ ਕਿ ਜਦੋਂ ਜਹਾਜ਼ ਦੇ ਵਿੱਚੋਂ ਉਤਰੇ ਆ ਨਾ, ਉੱਥੇ ਪੁਲਿਸ ਅਫਸਰ ਵੀ ਸਾਰੇ ਵੇਖਣ ਡਏ ਵੀ ਬੱਚਿਆਂ ਦੇ ਜਿੰਨੇ ਵੀ ਛੋਟੇ ਛੋਟੇ ਬੱਚੇ ਸੀ, ਸਾਰਿਆਂ ਦੇ ਜੂੜੇ ਖਿਲਰੇ ਸੀਗੇ, ਨਾ ਕਿਸੇ ਦੇ ਕੋਈ ਪਰਨਾ ਨਾ ਕੋਈ, ਇੰਨਾ ਬਹੁਤ ਬੁਰੇ ਹਾਲ ਸੀਗੇ। ਤੇ ਬੈਗ ਵੀ ਇਹਨਾਂ ਨੇ ਸਾਰਿਆਂ ਤੋਂ ਲਾਸਟ ਦਿੱਤੇ ਆ ਜਦੋਂ ਇਹਨਾਂ ਨੇ ਕੰਮ ਖਤਮ ਹੋਇਆ। ਇਹਨਾਂ ਨੂੰ ਚਾਹੀਦਾ ਇਹ ਵੀ ਜਦੋਂ ਜਹਾਜ਼ 'ਚ ਉਤਰੇ ਆ ਨਾ, ਉਹ ਆਪੋ ਆਪਣੇ ਬੈਗ ਦੇ ਵਿੱਚੋਂ ਆਪਣੀ ਦਸਤਾਰ ਕੱਢੋ ਤੇ ਆਪਣੇ ਸਿਰ ਤੇ ਮਤਲਬ ਪਹਿਲਾਂ ਦਮਾਲਾ ਸਜਾਓ।